ਅਕਸਰ ਆਪਾਂ ਕਹਿੰਦੇ ਵੀ ਆਂ ਤੇ ਸੁਣਦੇ ਵੀ ਆਂ ਕਿ everything happens for a reason. ਕੋਈ ਵਜ੍ਹਾ ਹੁੰਦੀ ਆ ਜਦੋਂ ਸਾਡੇ ਨਾਲ ਕੋਈ ਹੈਪਨ ਹੋ ਰਿਹਾ ਹੁੰਦਾ, ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ ਤੇ ਉਹ ਕਾਰਨ ਜਾਂ ਵਜ੍ਹਾ ਸਾਨੂੰ ਉਸ ਵੇਲੇ ਸਮਝ ਨਹੀਂ ਆਉਂਦੀ, ਬਾਅਦ ਵਿੱਚ ਸਮਝ ਆਉਂਦੀ ਆ ਕਿ ਹਾਂ, ਰੱਬ ਜੋ ਕਰਦਾ ਬਿਲਕੁਲ ਠੀਕ ਕਰਦਾ। ਇੱਕ ਰਾਜੇ ਦੇ ਦਰਬਾਰ ਦੇ ਵਿੱਚ ਉਹਦਾ ਸਲਾਹਕਾਰ ਸੀ। ਉਹ ਹਮੇਸ਼ਾ ਇਹ ਗੱਲ ਕਹਿੰਦਾ ਹੁੰਦਾ ਸੀ ਕਿ ਰੱਬ ਜੋ ਕਰਦਾ ਠੀਕ ਕਰਦਾ। ਜਦੋਂ ਵੀ ਉਹਨੇ ਕਿਸੇ ਨੂੰ ਦੇਖਣਾ, ਅਗਰ ਕਿਸੇ ਨੇ ਕੋਈ ਪ੍ਰੋਬਲਮ ਦੱਸੀ ਉਹਨੂੰ ਜਾਂ ਉਹਨੇ ਕੋਈ ਪ੍ਰੋਬਲਮ ਦੇਖੀ, ਤਾਂ ਉਹਨੇ ਇਹ ਗੱਲ ਕਹਿਣੀ ਕਿ ਰੱਬ ਜੋ ਕਰਦਾ ਠੀਕ ਕਰਦਾ। ਅਗਰ ਕਿਸੇ ਦਾ ਕੋਈ ਬੱਚਾ ਬਿਮਾਰ ਹੋਣਾ, ਉਹਨੇ ਕਹਿਣਾ ਰੱਬ ਜੋ ਕਰਦਾ ਠੀਕ ਕਰਦਾ। ਅਗਰ ਕਿਸੇ ਨੂੰ ਕੋਈ ਘਾਟਾ ਪੈ ਜਾਂਦਾ ਸੀ ਕੰਮਕਾਰ ਦੇ ਵਿੱਚ ਜਾਂ ਉਹਦਾ ਕੰਮਕਾਰ ਨਹੀਂ ਚੱਲਦਾ ਸੀ ਜਾਂ ਉਹਦੀਆਂ ਕੋਈ ਹੋਰ ਪਰਸਨਲ ਪ੍ਰੋਬਲਮ ਸੀਗੀਆਂ, ਤਾਂ ਉਹ ਇਹ ਗੱਲ ਕਹਿੰਦਾ ਹੁੰਦਾ ਸੀ ਕਿ ਰੱਬ ਜੋ ਕਰ ਰਿਹਾ ਉਹ ਠੀਕ ਕਰ ਰਿਹਾ, ਘਬਰਾਉਣ ਦੀ ਲੋੜ ਨਹੀਂ। ਤੇ ਕਈ ਲੋਕ ਗੁੱਸਾ ਵੀ ਕਰਦੇ ਸੀ, ਪਰ ਉਹਨੂੰ ਕੁਝ ਕਹਿ ਨਹੀਂ ਸਕਦੇ ਸੀ ਕਿਉਂਕਿ ਉਹ ਰਾਜੇ ਦਾ ਸਲਾਹਕਾਰ ਸੀ। ਅਗਰ ਕਿਸੇ ਨੇ ਉਹਨੂੰ ਕੁਝ ਕਹਿ ਦਿੱਤਾ ਤਾਂ ਰਾਜੇ ਤੋਂ ਡਰ ਹੁੰਦਾ ਸੀ ਕਿ ਰਾਜਾ ਸਾਨੂੰ ਸਜ਼ਾ ਨਾ ਦੇ ਦੇ। ਇਸ ਕਰਕੇ ਕੋਈ ਉਹਨੂੰ ਕੁਝ ਕਹਿੰਦਾ ਨਹੀਂ ਹੁੰਦਾ ਸੀ, ਬਸ ਚੁੱਪ ਕਰਕੇ ਉਹਨੂੰ ਸੁਣ ਲੈਂਦੇ ਸੀ। ਜਦੋਂ ਵੀ ਇਹ ਕਹਿੰਦਾ ਹੁੰਦਾ ਸੀ ਕਿ ਰੱਬ ਜੋ ਕਰਦਾ ਠੀਕ ਕਰਦਾ, ਲੋਕੀ ਸੁਣ ਲੈਂਦੇ ਸੀ ਚੁੱਪ ਕਰਕੇ, ਕੋਈ ਕੁਝ ਨਹੀਂ ਕਹਿੰਦਾ ਸੀ। ਤੇ ਇੱਕ ਦਿਨ ਜਦੋਂ ਰਾਜਾ ਸ਼ਿਕਾਰ ਖੇਡ ਕੇ ਆਇਆ ਤਾਂ ਉਹਦੀ ਉਂਗਲ ਥੋੜ੍ਹੀ ਵੱਢ ਹੋ ਗਈ, ਇੱਥੋਂ ਕੱਟੀ ਗਈ ਸ਼ਿਕਾਰ ਖੇਡਦੇ ਦੀ। ਤੇ ਜਦੋਂ ਉਹ ਸਲਾਹਕਾਰ ਨੇ ਦੇਖਿਆ ਰਾਜੇ ਦੀ ਉਂਗਲ ਕੱਟੀ ਗਈ, ਤਾਂ ਉਹ ਰਾਜੇ ਨੂੰ ਕਹਿੰਦਾ, ਰਾਜਾ, ਰੱਬ ਜੋ ਕਰਦਾ ਠੀਕ ਕਰਦਾ। ਰਾਜੇ ਨੂੰ ਬੜਾ ਗੁੱਸਾ ਲੱਗਾ ਕਿਉਂਕਿ ਰਾਜਾ ਪੇਨ ਵਿੱਚ ਸੀ, ਦਰਦ ਹੋ ਰਿਹਾ ਸੀ ਬਹੁਤ। ਇੱਕ ਤਾਂ ਉਹਦੀ ਉਂਗਲ ਕੱਟ ਹੋ ਗਈ, ਉੱਤੋਂ ਇਹ ਕਹੀ ਜਾਂਦਾ ਕਿ ਰੱਬ ਜੋ ਕਰਦਾ ਠੀਕ ਕਰਦਾ। ਰਾਜਾ ਕਹਿੰਦਾ ਵੀ ਇਹਨੂੰ ਚੱਕ ਕੇ ਹੈ ਨਾ ਕਾਲ ਕੋਠੜੀ ਵਿੱਚ ਸੁੱਟ ਦਿਓ, ਇਹਦਾ ਤਾਂ ਕੰਮ ਹੀ ਇਹ ਆ, ਹਮੇਸ਼ਾ ਹੀ ਇਹ ਕਹਿੰਦਾ ਰਹਿੰਦਾ ਕਿ ਰੱਬ ਜੋ ਕਰਦਾ ਠੀਕ ਕਰਦਾ। ਲਓ ਜੀ, ਉਹ ਸਲਾਹਕਾਰ ਨੂੰ ਚੱਕ ਕੇ ਕਾਲ ਕੋਠੜੀ ਦੇ ਵਿੱਚ, ਜੇਲ੍ਹ ਦੇ ਵਿੱਚ ਸੁੱਟ ਦਿੱਤਾ ਗਿਆ। ਕੁਝ ਕੁ ਮਹੀਨੇ ਲੰਘੇ, ਰਾਜਾ ਠੀਕ ਹੋਇਆ, ਸ਼ਿਕਾਰ ਖੇਡਣ ਫੇਰ ਗਿਆ। ਸ਼ਿਕਾਰ ਖੇਡਦਾ ਖੇਡਦਾ ਭਟਕ ਗਿਆ, ਦੂਰ ਚਲੇ ਗਿਆ। ਬਾਕੀ ਜਿਹੜੇ ਉਹਦੇ ਬੰਦੇ ਸੀ, ਉਹਨਾਂ ਦੇ ਨਾਲੋਂ ਵਿਛੜ ਗਿਆ, ਉਹ ਦੂਰ ਚਲੇ ਗਿਆ। ਤੇ ਦੂਰ ਜਦੋਂ ਨਿਕਲ ਗਿਆ ਤਾਂ ਜੰਗਲੀਆਂ ਦੇ ਹਵਾਲੇ ਆ ਗਿਆ। ਉਹ ਰਾਜੇ ਨੂੰ ਫੜ ਕੇ ਆਪਣੇ ਸਰਦਾਰ ਦੇ ਕੋਲ ਲੈ ਗਏ। ਸਰਦਾਰ ਨੂੰ ਕਹਿੰਦੇ ਵੀ ਆਹ ਬੰਦਾ ਟੱਕਰਿਆ ਅੱਜ ਬਲੀ ਦੇਣ ਦੇ ਲਈ। ਉਹਨਾਂ ਦਾ ਕੋਈ ਟ੍ਰੈਡੀਸ਼ਨ ਹੋਊਗਾ ਜਾਂ ਉਹਨਾਂ ਦੀ ਕੋਈ ਮਾਨਤਾ ਹੋਊਗੀ ਕਿ ਬਲੀ ਦੇਣੀ ਆ, ਉਹਨਾਂ ਨੂੰ ਬੰਦਾ ਚਾਹੀਦਾ ਸੀ। ਉਹ ਰਾਜਾ ਅੜਿੱਕੇ ਆ ਗਿਆ, ਉਹ ਰਾਜੇ ਨੂੰ ਲੈ ਗਏ। ਤੇ ਸਰਦਾਰ ਉਹਨਾਂ ਦਾ ਕਹਿੰਦਾ, ਏਦਾਂ ਕਰੋ, ਇਹਨੂੰ ਨਵ੍ਹਾਓ ਧੁਲਾਓ, ਸਾਫ਼ ਸੁਥਰਾ ਕਰੋ ਤੇ ਬਲੀ ਲਈ ਤਿਆਰ ਕਰੋ। ਬਲੀ ਦੇਣ ਤੋਂ ਪਹਿਲਾਂ ਉਹਨਾਂ ਦੀ ਇੱਕ ਰੀਤ ਹੁੰਦੀ ਆ, ਉਹ ਸਰੀਰ ਦੇ ਸਾਰੇ ਹੀ ਅੰਗ ਚੈੱਕ ਕਰਦੇ ਹੁੰਦੇ ਆ। ਅਗਰ ਕੋਈ ਵੀ ਅੰਗ ਕੱਟਿਆ ਆ ਤਾਂ ਉਹ ਬਲੀ ਨਹੀਂ ਦੇ ਸਕਦੇ ਉਸ ਬੰਦੇ ਦੀ। ਜਦੋਂ ਰਾਜੇ ਨੂੰ ਨਵ੍ਹਾ ਧੁਲਾ ਕੇ ਉਹਨਾਂ ਨੇ ਨੋਟਿਸ ਕੀਤਾ ਕਿ ਇਹਦੀ ਤਾਂ ਉਂਗਲ ਕੱਟੀ ਗਈ ਇੱਕ, ਇਹਦੀ ਅਸੀਂ ਬਲੀ ਨਹੀਂ ਦੇ ਸਕਦੇ। ਉਹ ਆਪਣੇ ਸਰਦਾਰ ਦੇ ਕੋਲ ਗਏ, ਜਾ ਕੇ ਦੱਸਿਆ ਕਿ ਇਹ ਬੰਦਾ ਪੂਰਾ ਨਹੀਂ, ਇਹਦੀ ਉਂਗਲ ਕੱਟ ਹੋਈ ਆ। ਜਦੋਂ ਰਾਜੇ ਨੂੰ ਛੱਡ ਦਿੱਤਾ, ਰਾਜਾ ਘਰ ਵਾਪਸ ਆਇਆ, ਸਾਰੀ ਉਹਦੀ ਸਿਆਸਤ ਨੇ ਬੜਾ ਸ਼ੁਕਰ ਮਨਾਇਆ, ਭੰਗੜੇ ਪਾਏ, ਗਿੱਧਾ ਪਾਇਆ ਕਿ ਸਾਡਾ ਰਾਜਾ ਵਾਪਸ ਆ ਗਿਆ ਕੁਝ ਕੁ ਦਿਨਾਂ ਤੋਂ ਬਾਅਦ।
ਤੇ ਸਭ ਤੋਂ ਪਹਿਲਾਂ ਰਾਜੇ ਨੇ ਕਿਹਾ, ਉਹ ਮੇਰੇ ਸਲਾਹਕਾਰ ਨੂੰ ਜੇਲ੍ਹ ਚੋਂ ਬਾਹਰ ਕੱਢ ਕੇ ਲਿਆਓ, ਜਿਹੜਾ ਹਮੇਸ਼ਾ ਕਹਿੰਦਾ ਹੁੰਦਾ ਸੀ ਕਿ ਰੱਬ ਜੋ ਕਰਦਾ ਠੀਕ ਕਰਦਾ। ਤੇ ਜਦੋਂ ਸਲਾਹਕਾਰ ਜੀ ਜੇਲ੍ਹ ਚੋਂ ਵਾਪਸ ਲਿਆਂਦੇ ਗਏ ਤਾਂ ਰਾਜੇ ਨੇ ਘੁੱਟ ਕੇ ਜੱਫੀ ਪਾ ਲਈ। ਰਾਜਾ ਕਹਿੰਦਾ, ਮੈਨੂੰ ਮਾਫ਼ ਕਰ ਦੇ, ਮੈਨੂੰ ਪਤਾ ਨਹੀਂ ਸੀ ਤੇਰੀ ਇਸ ਗੱਲ ਦੇ ਪਿੱਛੇ ਕਿੱਡਾ ਵੱਡਾ ਰਾਜ਼ ਛੁਪਿਆ ਆ। ਏਦਾਂ ਦੋਸਤੋ, ਸਾਨੂੰ ਵੀ ਕਈ ਦਫਾ ਪਤਾ ਨਹੀਂ ਲੱਗਦਾ ਆਪਣੀ ਜ਼ਿੰਦਗੀ ਦਾ। ਆਪਾਂ ਬਹੁਤ ਮੋਨ ਗਰੋਨ ਕਰਦੇ ਹਾਂ, ਅਪਸੈਟ ਹੋ ਜਾਂਦੇ ਹਾਂ। ਸਾਡੇ ਕੋਲ ਘਰ ਨਹੀਂ ਹੈ, ਅਸੀਂ ਕਿਰਾਏ ਤੇ ਰਹਿ ਰਹੇ ਹਾਂ, ਸਾਡਾ ਕੰਮਕਾਰ ਨਹੀਂ ਠੀਕ, ਸਾਡਾ ਕੰਮਕਾਰ ਕਦੋਂ ਠੀਕ ਹੋਊਗਾ, ਸਾਡੇ ਧੀ ਪੁੱਤ ਨਹੀਂ ਹੋ ਰਿਹਾ, ਉਹ ਕਦੋਂ ਹੋਊਗਾ, ਸਾਡਾ ਵਿਆਹ ਨਹੀਂ ਹੋ ਰਿਹਾ, ਅਸੀਂ ਪੱਕੇ ਨਹੀਂ ਹੋ ਰਹੇ ਇਸ ਕੰਟਰੀ ਦੇ ਵਿੱਚ, ਜਾਂ ਕੁਝ ਹੋਰ ਪ੍ਰੋਬਲਮ ਆ, ਅਸੀਂ ਹਮੇਸ਼ਾ ਬਸ ਦੁਖੀ ਰਹਿੰਦੇ ਹਾਂ। ਪਰ ਇਹ ਭੁੱਲ ਜਾਂਦੇ ਹਾਂ, ਕੋਸ਼ਿਸ਼ ਕਰਨਾ ਸਾਡਾ ਫਰਜ਼ ਆ, ਪਰ ਕੋਸ਼ਿਸ਼ ਦੇ ਪਿੱਛੇ ਅਗਰ ਸਾਡਾ ਕੋਈ ਕੰਮ ਨਹੀਂ ਹੋ ਰਿਹਾ ਤਾਂ ਇਹਦੇ ਪਿੱਛੇ ਹੈਪਨਸ ਫਾਰ ਰੀਜ਼ਨ। ਇਹ ਲੌਜਿਕ ਸਾਨੂੰ ਸਮਝਣਾ ਪੈਣਾ। ਅਗਰ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹਾਂ, ਪੜ੍ਹਦੇ ਹਾਂ, ਸੁਣਦੇ ਹਾਂ, ਸਮਝਦੇ ਹਾਂ, ਤਾਂ ਮਹਾਰਾਜ ਨੇ ਵੀ ਬਹੁਤ ਸੋਹਣਾ ਲਿਖ ਦਿੱਤਾ ਕਿ ਜੋ ਤੁਧ ਭਾਵੈ ਸਾਈ ਭਲੀ ਕਾਰ, ਸਦਾ ਸਲਾਮਤ ਨਿਰੰਕਾਰ। ਜੋ ਤੈਨੂੰ ਚੰਗਾ ਲੱਗਦਾ ਤੂੰ ਉਹ ਕਰਦਾ ਸਾਡੇ ਲਈ, ਜੋ ਸਾਡੇ ਲਈ ਨਹੀਂ ਫਾਇਦੇਮੰਦ ਉਹ ਤੂੰ ਬਿਲਕੁਲ ਨਹੀਂ ਕਰਦਾ। ਇਸ ਕਹਾਣੀ ਤੋਂ ਮੈਨੂੰ ਵੀ ਇਹ ਸੇਧ ਮਿਲਦੀ ਆ, ਤੁਸੀਂ ਵੀ ਇਹ ਸਿੱਖਣਾ ਕਿ ਰੱਬ ਜੋ ਕਰਦਾ ਉਹ ਠੀਕ ਕਰਦਾ। Everything for a reason. ਰੱਬ ਰਾਖਾ।